ਵਾਲੀ ਸਰਕਾਰ ਮੁਰਦਾਬਾਦ! ਬਾਬਰੀਆ ਸਮਾਜ ਜਿੰਦਾਬਾਦ! ਬਾਬਰੀਆ ਸਮਾਜ ਜਿੰਦਾਬਾਦ! ਝਾੜੂ ਵਾਲੀ ਸਰਕਾਰ ਮੁਰਦਾਬਾਦ! ਝਾੜੂ ਵਾਲੀ ਸਰਕਾਰ ਮੁਰਦਾਬਾਦ!
ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਭਗਵਾਨ
ਹਰ ਪਿੰਡ ਦੇ ਵਿੱਚ ਲਾ ਰਹੇ ਆ। ਇਹ ਕਿਉਂ ਲਾ ਰਹੇ ਆ? ਕਿਉਂਕਿ ਪਿੰਡਾਂ ਪਿੰਡਾਂ ਦੇ ਵਿੱਚ ਅੱਜ ਟੂਰ ਵਾਈਜ਼ ਤੁਹਾਡਾ ਪਿੰਡ ਜਿਹੜਾ ਗੁਰੂਸਰ ਮਾੜੀ ਅਸੀਂ ਪਹੁੰਚੇ ਹਾਂ, ਲੀਡਰਸ਼ਿਪ ਸਾਰੀ, ਕਿਉਂਕਿ ਤੁਹਾਡਾ ਹੀ ਪਿੰਡ ਜਿਹੜਾ ਇਸ ਬਾਘੇ ਪੁਰਾਣੇ ਏਰੀਏ ਦੇ ਵਿੱਚ ਰਹਿ ਗਿਆ ਸੀ, ਜਿਹੜਾ ਕਿ ਅਸੀਂ ਸਮਾਂ ਦਿੱਤਾ ਸੀ ਸਰਪੰਚ ਸਾਹਿਬ ਨੂੰ ਵੀ, ਇਹਨਾਂ ਨੂੰ ਸਾਰਿਆਂ ਨੂੰ ਵੀ ਤੁਹਾਡੇ ਪਿੰਡ ਆਵਾਂਗੇ। ਸੋ ਅੱਜ ਅਸੀਂ ਇਸ ਲੜੀ ਦੇ ਤਹਿਤ ਤੁਹਾਡੇ ਦਰਸ਼ਨ ਕਰਨ ਆਏ ਹਾਂ। ਕਿਉਂ ਕਰਨ ਆਏ ਹਾਂ? ਕਿਉਂਕਿ ਜਿਹੜੀਆਂ ਆਪਾਂ ਪਹਿਲਾਂ ਵਾਲੀਆਂ ਪਾਰਟੀਆਂ ਦੇ ਨਾਲ ਐਡੇ ਵੱਡੇ ਇਕੱਠ ਕਰਕੇ ਆਪਾਂ ਦੋ ਪਰਸੈਂਟ ਕੋਟਾ ਲਿਆ ਸੀ, ਜਿਹੜਾ ਆਪਾਂ ਦੋ ਪਰਸੈਂਟ ਕੋਟਾ ਲਿਆ ਸੀ, ਇਹ ਕੋਟੇ ਦੇ ਨਾਲ ਸਾਡੇ ਬੱਚਿਆਂ ਨੂੰ ਨੌਕਰੀਆਂ ਮਿਲਦੀਆਂ ਸੀ। ਕੋਈ ਆਪਣਾ ਬੱਚਾ ਕੋਈ ਰਹਿ ਨਹੀਂ ਜਾਂਦਾ ਸੀ ਜਦੋਂ ਆਪਾਂ ਨੂੰ ਇਹ ਦੋ ਪਰਸੈਂਟ ਮਿਲ ਜਾਂਦਾ ਸੀਗਾ, ਆਪਣੇ ਬੱਚਾ ਨਹੀਂ ਕੋਈ ਰਹਿੰਦਾ ਸੀ। ਇਸ ਕਰਕੇ ਪਹਿਲਾਂ ਸਾਨੂੰ ਅਕਾਲੀ ਦਲ ਨੇ ਦੋ ਹਜ਼ਾਰ ਇੱਕ ਦੇ ਵਿੱਚ ਇਹ ਕੋਟਾ ਦਿੱਤਾ, ਉਹਨਾਂ ਨੇ ਕੋਈ ਸ਼ਰਤਾਂ ਰੱਖਤੀਆਂ ਸੀ। ਉਦੋਂ ਬਾਅਦ ਫਿਰ ਆਉਣ ਵਾਲਾ ਆਪਾਂ ਪ੍ਰੈਸ਼ਰ ਪਾਇਆ ਸਾਰਿਆਂ ਲੋਕਾਂ ਨੇ, ਆਪਣੇ ਸਮਾਜ ਨੇ, ਤਾਂ ਇਹਦੇ ਉੱਤੇ ਸ਼ਰਤਾਂ ਜਿਹੜੀਆਂ ਲੱਗੀਆਂ ਸੀ ਉਹ ਆਪਾਂ ਕਾਂਗਰਸ ਤੋਂ ਹਟਵਾਈਆਂ, ਜਿਹਦੇ ਨਾਲ ਸਾਡੇ ਬੱਚਿਆਂ ਨੂੰ ਪੂਰਨ ਤੌਰ ਤੇ ਇਸ ਚੀਜ਼ ਦਾ ਫਾਇਦਾ ਹੋਣ ਲੱਗ ਗਿਆ, ਆਪਣੇ ਬੱਚੇ ਲੱਗਣ ਲੱਗ ਗਏ। ਜਦੋਂ ਇੱਕ ਹਨੇਰੀ ਆਈ ਭਗਵੰਤ ਮਾਨ ਦੀ ਝਾੜੂ ਵਾਲਿਆਂ ਦਾ, ਸਾਡੇ ਸਾਰਿਆਂ ਦੇ ਫਤੂਰ ਸੀ ਆਪਾਂ ਝਾੜੂ ਵਾਲਿਆਂ ਨੂੰ ਵੋਟਾਂ ਪਾਉਣੀਆਂ, ਤੇ ਸਾਰੇ ਸਮਾਜ ਵਿਮੁਕਤ ਕਬੀਲੇ ਨੇ ਆਪਾਂ ਝਾੜੂ ਵਾਲਿਆਂ ਨੂੰ ਵੋਟਾਂ ਪਾ ਕੇ ਉਹਨਾਂ ਦੀ ਸਰਕਾਰ ਬਣਾਉਣ ਦੇ ਵਿੱਚ ਅਹਿਮ ਯੋਗਦਾਨ ਆਪਣੇ ਵਿਮੁਕਤ ਕਬੀਲੇ, ਬਾਬਰੀਆ ਸਮਾਜ, ਸਾਂਸੀ ਸਮਾਜ, ਬਾਜੀਗਰ ਭਾਈਚਾਰਾ ਤੇ ਹੋਰ ਵੀ ਜਿੰਨੇ ਪੰਜਾਬ ਦੇ ਵਿੱਚ ਸਾਡੇ ਸਮਾਜ ਦੇ ਲੋਕ ਰਹਿੰਦੇ ਆ, ਪੂਰਾ ਜ਼ੋਰ ਲਾਇਆ ਇਹਨਾਂ ਦੀ ਸਰਕਾਰ ਬਣਾਉਣ ਵਾਸਤੇ। ਸਰਕਾਰ ਅਸੀਂ ਬਣਾਤੀ, ਬਣਾਈ ਅਸੀਂ ਤਾਂ ਵੀ ਸਾਨੂੰ ਜਿਹੜਾ ਦੋ ਪਰਸੈਂਟ ਮਿਲਦਾ ਹੈ, ਅਸੀਂ ਜ਼ੋਰ ਪਵਾ ਕੇ ਚਲੋ ਉਹਨੂੰ ਤਿੰਨ ਕਰ ਲਾਂਗੇ ਜਾਂ ਚਾਰ ਕਰ ਲਾਂਗੇ, ਜਿੰਨਾ ਵੀ ਦੇ ਸਕਦੇ ਵੱਧ ਤੋਂ ਵੱਧ। ਤੇ ਬਣਾਈ ਤਾਂ ਅਸੀਂ ਤਾਂ ਸੀ ਇਹਨਾਂ ਦੀ ਸਰਕਾਰ। ਤੇ ਜਦੋਂ ਇਹ ਸਰਕਾਰ ਬਣ ਗਈ ਤੇ ਸਾਡੇ ਤੇ ਇਹਨਾਂ ਨੇ ਆ ਕੇ ਕੁਹਾੜਾ ਚਲਾਤਾ, ਸਾਡੇ ਬੱਚਿਆਂ ਦੇ ਮੂੰਹ ਦੇ ਵਿੱਚੋਂ ਬੁਰਕੀ ਖੋਹ ਲਈ। ਜਦੋਂ ਸਾਡੇ ਮੂੰਹ ਦੇ ਵਿੱਚੋਂ ਬੁਰਕੀ ਖੋਹ ਲਈ, ਅਸੀਂ ਫਿਰ ਸੰਘਰਸ਼ ਕਰਨਾ ਸ਼ੁਰੂ ਕੀਤਾ। ਸਾਰੇ ਪਿੰਡਾਂ ਦੇ ਵਿੱਚ ਅਸੀਂ ਜਾ ਕੇ ਬਕਾਇਦਾ ਬਕਾਇਦਾ ਤੌਰ ਤੇ ਤੁਹਾਡੇ ਪਿੰਡ ਵੀ ਆਏ ਸੀ, ਕਿਉਂਕਿ ਜਦੋਂ ਆਪਾਂ ਇਕੱਠ ਕੋਈ ਕਰਦੇ ਸੀ ਪਿੰਡਾਂ ਦੇ ਵਿੱਚ, ਕਿਉਂਕਿ ਸਮਾਜ ਤੋਂ ਬਿਨਾਂ ਅਸੀਂ ਲੜਾਈ ਕੋਈ ਵੀ ਨਹੀਂ ਲੜ ਸਕਦਾ, ਕਿ ਲੜ ਸਕਦੇ ਹਾਂ ਆਪਾਂ? ਇਕੱਲੇ ਸਮਾਜ ਦੇ ਨਾਲ ਹੀ ਲੜਾਈ ਲੜ ਸਕਦੇ ਆਪਾਂ। ਇਸ ਕਰਕੇ ਜਦੋਂ ਸਾਡੇ ਸਮਾਜ ਦੇ ਉੱਤੇ ਕੋਈ ਪਾਰਟੀ ਹਮਲਾ ਕਰਦੀ ਹੈ, ਆਪਾਂ ਨੂੰ ਇੱਕ ਹੋ ਜਾਣਾ ਚਾਹੀਦਾ, ਪਾਰਟੀਆਂ ਛੱਡ ਕੇ ਇਹ ਸਿਰਫ ਇਸ ਮੁੱਦੇ ਤੇ ਇਕੱਠੇ ਹੋਣਾ ਚਾਹੀਦਾ ਆਪਾਂ ਨੂੰ। ਸਾਡਾ ਕੋਈ ਵੀ ਪਾਰਟੀ ਨਾਲ ਸੰਬੰਧ ਨਹੀਂ ਹੁੰਦਾ ਗਾ, ਅਸੀਂ ਸਿਰਫ ਇੱਕ ਸੇਵਾ, ਸਮਾਜ ਸੇਵੀ ਹੈ। ਸਮਾਜ ਸੇਵਾ ਦੇ ਤੌਰ ਤੇ ਹੀ ਸਮਝੋ ਸਾਰਿਆਂ ਵਾਸਤੇ। ਜਿਹੜਾ ਬੰਦਾ ਸਮਾਜ ਸੇਵਾ ਕਰਦਾ ਨਾ, ਸਮਾਜ ਦੇ ਵਾਸਤੇ ਤੁਰਦਾ। ਭੈੜਾ ਉਸ ਮਤਲਬ ਮੰਤਰੀ ਦਾ ਜਿਹੜਾ ਵਤੀਰਾ, ਅਸੀਂ ਇਹ ਵੇਖ ਕੇ ਹੈਰਾਨ ਰਹਿ ਗਏ, ਕਿਉਂਕਿ ਸਾਡੇ ਘਰ ਦੇ ਅੱਗੇ ਕੋਈ ਮੰਗਣ ਵਾਲਾ ਵੀ ਆ ਜਾਏ ਨਾ, ਤਾਂ ਉਹ ਆਪਾਂ ਇਹ ਵੀ ਕਹਿ ਦਿੰਦੇ, ਚੱਲ ਰੋਟੀ ਖਾ ਲੈ, ਪੱਕਦੀ ਹੋਊ ਤਾਂ ਆਪਾਂ ਰੋਟੀ ਦੇ ਦਿੰਦੇ ਹਾਂ, ਨਹੀਂ ਤਾਂ ਆਪਾਂ ਆਟਾ ਦੇ ਦਿੰਦੇ ਹਾਂ, ਜਾਂ ਕੁਛ ਹੋਰ ਵੀ ਆਪਾਂ ਉਹਨੂੰ ਦੇ ਦਿੰਦੇ ਹਾਂ। ਅਸੀਂ ਚਾਰ ਮਹੀਨੇ ਬੈਠੇ ਰਹੇ। ਫਿਰ ਚਾਰ ਚਾਰ ਮਹੀਨੇ ਬੈਠਣ ਤੋਂ ਬਾਅਦ ਵਿੱਚ ਦੀ ਅਸੀਂ ਮੁਜ਼ਾਹਰੇ ਵੀ ਕਰਦੇ ਰਹੇ। ਫਰੀਦਕੋਟ ਕੀਤਾ, ਉਹਦੇ ਹਲਕੇ 'ਚ ਮਲੋਟ ਕੀਤਾ, ਚੰਡੀਗੜ੍ਹ ਜਾ ਕੇ ਕੀਤਾ, ਸੰਗਰੂਰ ਜਾ ਕੇ ਧਰਨਾ ਮੁਜ਼ਾਹਰਾ ਕੀਤਾ, ਜਿਹੜਾ ਭਗਵੰਤ ਮਾਨ ਦਾ ਜਿਹੜਾ ਉੱਥੇ ਇਹਦੀ ਕੋਠੀ ਹੈ ਉਹਦੇ ਬਾਹਰ ਦੇ ਅੱਗੇ। ਸਮਾਂ ਸਾਨੂੰ ਦੇਤਾ ਮਿਲਣ ਵਾਸਤੇ ਲਿਖਤੀ ਵੀ ਤੁਹਾਨੂੰ ਮੀਟਿੰਗ ਦੇਵਾਂਗੇ, ਵੀ ਤੁਹਾਡਾ ਹੱਲ ਕਰ ਦਿਆਂਗੇ, ਪਰ ਅੱਜ ਤੱਕ ਸਾਨੂੰ ਮੀਟਿੰਗ ਨਹੀਂ ਦਿੱਤੀ। ਜਿੱਦਾਂ ਦਾ ਅਸੀਂ ਇਹ ਮੁਜ਼ਾਹਰਾ ਕਰ ਰਹੇ ਹਾਂ, ਜਦੋਂ ਦਾ ਅਸੀਂ ਇਹ ਭਗਵੰਤ ਚੋਣਾਂ ਦਾ ਐਲਾਨ ਹੋਇਆ, ਸਾਡੇ ਕੋਲੇ ਬਹੁਤ ਸੁਨਹਿਰੀ ਮੌਕਾ ਆ ਗਿਆ। ਕੀ ਆ ਗਿਆ? ਮੌਕਾ ਆ ਗਿਆ ਇਸ ਝਾੜੂ ਵਾਲੀ ਸਰਕਾਰ ਨੂੰ ਜਵਾਬ ਦੇਣ ਦਾ। ਜਵਾਬ ਕਿਵੇਂ ਦੇਣਾ? ਸਾਡਾ ਵੋਟ ਦਾ ਅਧਿਕਾਰ ਹੈ ਜਿਹੜਾ ਡੰਡਾ, ਉਹ ਵਰਤ ਕੇ ਆਪਾਂ ਝਾੜੂ ਵਾਲਿਆਂ ਨੂੰ ਵੋਟ ਨਹੀਂ ਪਾਉਣੀ। ਜਿਹੜੀ ਮਰਜ਼ੀ ਪਾਰਟੀ ਸਾਡੇ ਵਾਸਤੇ ਆ, ਬਾਹਰ ਤੇ ਆ ਜਾਏ, ਆਪਾਂ ਉਹਨੂੰ ਵੋਟ ਪਾ ਦੇਣੀ। ਜਿੱਥੇ ਤੁਹਾਡਾ ਮਨ ਮੰਨਦਾ ਉੱਥੇ ਪਾ ਦਿਓ। ਕੱਲੀ ਇੱਕ ਸਾਡੀ ਬੇਨਤੀ ਆ ਸਮਾਜ ਵੱਲੋਂ, ਜਿਹੜਾ ਨੇ ਸਾਡੇ ਬੱਚਿਆਂ ਦੇ ਮੂੰਹ ਚੋਂ ਬੁਰਕੀ ਖੋਹੀ ਹੈ, ਉਹਨਾਂ ਨੂੰ ਵੋਟ ਨਹੀਂ ਪਾਉਣਾ। ਇਹ ਇੱਕ ਪ੍ਰਣ ਕਰ ਲਓ, ਘਰ ਘਰ ਜਾ ਕੇ ਬੇਨਤੀ ਕਰਨੀ ਹੈ, ਕਿਉਂਕਿ ਜੇ ਦੋ ਲੱਖ ਸਾਡੀ ਆਬਾਦੀ ਇਕੱਲੇ ਫਰੀਦਕੋਟ ਹਲਕੇ ਦੇ ਵਿੱਚ ਹੈ, ਬਾਜੀਗਰ ਭਾਈਚਾਰਾ, ਸਾਂਸੀ ਭਾਈਚਾਰਾ, ਹੋਰ ਵੀ ਜਿਹੜੇ ਵਿੱਚ ਹੋਰ ਕਬੀਲਿਆਂ ਦੇ ਵੀ ਲੋਕ ਹੈ, ਤੇ ਬਾਵਰੀਆ ਸਮਾਜ ਦੀ ਸਾਰਿਆਂ ਨਾਲੋਂ ਜ਼ਿਆਦਾ ਗਿਣਤੀ ਹੈ। ਘੱਟ ਤੋਂ ਘੱਟ ਵੀ ਆਪਣੀ ਗਿਣਤੀ ਲੱਖ ਦੇ ਕਰੀਬਨ ਤਕਰੀਬਨ ਹੈ, ਤੇ ਬਾਕੀ ਹੋਰ ਕਿਹੜਾ।